ਹੁਣ ਮੈਂ ਇਸ ਚਿੱਠੀ ਦਾ ਜਵਾਬ ਬਿਲਕੁਲ ਦੇਵਾਂਗਾ ਠੋਕ ਬਜਾ ਕੇ ਦੇਵਾਂਗਾ ਤੇ ਮੈਂ ਇਸ ਚਿੱਠੀ ਦੇ ਵਿੱਚ ਦੱਸਾਂਗਾ ਕਿ ਹੁਣ ਤੱਕ ਇਨਡਿਸਪਲਿਨ ਕਿਨੇ-ਕਿਨੇ ਕੀਤਾ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਦੋਸਤ ਜਾਂ ਫਿਰ ਕਹਿ ਦਈਏ ਵੀ ਸਹਿਯੋਗੀ ਸ਼ੈਰੀ ਰਿਆੜ ਉਰਫ ਮਨਸੀਰਤ ਸਿੰਘ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ ਜੀ ਹਾਂ ਸ਼ੈਰੀ ਰਿਆੜ ਦੇ ਵੱਲੋਂ ਬੀਤੇ ਕਈ ਦਿਨਾਂ ਤੋਂ ਕਾਂਗਰਸ ਦੇ ਖਿਲਾਫ ਯੂਥ ਕਾਂਗਰਸ ਦੇ ਖਿਲਾਫ ਕਈ ਵੀਡੀਓਜ਼ ਬਣਾ ਕੇ ਕਈ ਸਵਾਲ ਚੁੱਕੇ ਜਾ ਰਹੇ ਸੀ ਉਹਨਾਂ ਦੇ ਖਿਲਾਫ ਤੇ ਅੱਜ ਯੂਥ ਕਾਂਗਰਸ ਦੇ ਜਰਨਲ ਸਕੱਤਰ ਦੀਪਕ ਹੋਸਲਾ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਸ਼ੈਰੀ ਰਿਆਲ ਉਰਫ ਮਨਸੀਰਤ ਸਿੰਘ ਨੂੰ ਉਹਨਾਂ ਸਾਰੀਆਂ ਵੀਡੀਓਜ਼ ਦੇ ਖਿਲਾਫ ਪੂਰੀ ਜਾਣਕਾਰੀ ਪੂਰਾ ਸਪਸ਼ਟੀਕਰਨ ਦੇਣ ਦੇ ਲਈ 3 ਦਿਨ ਦਿੱਤੇ ਗਏ ਨੇ ਜੇਕਰ 10 ਦਿਨਾਂ ਦੇ ਵਿੱਚ ਉਹ ਆਪਣਾ ਸਾਰਾ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਯੂਥ ਕਾਂਗਰਸ ਦੇ ਵੱਲੋਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਉਸ ਲੈਟਰ ਦੇ ਖਿਲਾਫ ਉਸ ਪੱਤਰ ਦੇ ਖਿਲਾਫ ਇੱਕ ਵਾਰ ਫਿਰ ਚੈਰੀ ਰਿਆਡ ਦੇ ਵੱਲੋਂ ਇੱਕ ਹੋਰ ਵੀਡੀਓ ਬਣਾ ਕੇ ਲੋਕਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਦੋਸਤੋ ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਉਹ ਹੁਣ ਯੂਥ ਕਾਂਗਰਸ ਦੇ ਮੋਢਿਆਂ ਤੇ ਰੱਖ ਕੇ ਚਲਾਉਣਾ ਚਾਹੁੰਦੀ ਹੈ। ਮੈਨੂੰ ਯੂਥ ਕਾਂਗਰਸ ਵਾਲਿਆਂ ਨੇ ਇੱਕ ਨੋਟਿਸ ਸ਼ੋ ਕਾਸ ਨੋਟਿਸ ਭੇਜਿਆ ਹੈ। ਕੀ 3 ਦਿਨਾਂ ਦੇ ਵਿੱਚ ਜਵਾਬ ਦਿਓ ਤੁਸੀਂ ਵੱਡੇ ਲੀਡਰਾਂ ਦੇ ਬਾਰੇ ਕੁਝ ਵੀਡੀਓ ਟਿੱਪਾ ਟਿੱਪਣੀ ਕਰ ਰਹੇ ਹਾਂ ਮੈਂ ਇਸ ਚਿੱਠੀ ਦਾ ਸਵਾਗਤ ਕਰਦਾ ਤੇ ਮੈਂ ਧੰਨਵਾਦ ਕਰਦਾ ਯੂਥ ਕਾਂਗਰਸ ਵਾਲਿਆਂ ਦਾ ਮੋਹਿਤ ਮਹਿੰਦਰਾ ਦਾ ਕਿ ਉਹਨਾਂ ਨੇ ਮੈਨੂੰ ਇਹ ਚਿੱਠੀ ਲਿਖੀ ਕਿਉਂਕਿ ਮੈਨੂੰ ਮੌਕਾ ਦਿੱਤਾ ਹੁਣ ਮੈਂ ਇਸ ਚਿੱਠੀ ਦਾ ਜਵਾਬ ਬਿਲਕੁਲ ਦੇਵਾਂਗਾ ਠੋਕ ਬਜਾ ਕੇ ਦੇਵਾਂਗਾ ਤੇ ਮੈਂ ਇਸ ਚਿੱਠੀ ਦੇ ਵਿੱਚ ਦੱਸੂਗਾ ਕਿ ਹੁਣ ਤੱਕ ਇਨਡਿਸਪਲਾਈਨ ਕਿਨੇ ਕਿਨੇ ਕੀਤਾ ਤੇ ਕਿਹਦੇ ਕਿਹਦੇ ਤੇ ਕਾਰਵਾਈ ਨਹੀਂ ਹੋਈ ਪੰਜਾਬ ਕਾਂਗਰਸ ਨੂੰ ਹਰਾਉਣ ਦਾ ਅਸਲੀ ਕਾਰਨ ਕੀ ਸੀਗਾ ਜਦੋਂ ਤੁਸੀਂ 78 ਤੋਂ 18 ਦੀ ਗੱਲ ਕਰਦੇ ਹੋ ਨਾ ਸਰਦਾਰ ਨਵਜੋਤ ਸਿੰਘ ਸਿੱਧੂ ਤੇ ਉਂਗਲ ਚੱਕਦੇ ਹੋ ਉਹਦਾ ਅਸਲੀ ਕਾਰਨ ਕੀ ਹੈ ਕਿਹਦਾ ਭਾਈ ਆਜ਼ਾਦ ਖੜਾ ਹੋਇਆ ਕਿਹਦਾ ਮੁੰਡਾ ਆਜ਼ਾਦ ਖੜਾ ਹੋਇਆ ਕਿਹਦਾ ਭਾਈ ਬੀਜੇਪੀ ਤੋਂ ਖੜਾ ਹੋਇਆ ਸਾਰੀਆਂ ਗੱਲਾਂ ਮੈਂ ਇਸ ਚਿੱਠੀ ਦੇ ਜਵਾਬ ਚ ਲਿਖੂਗਾ ਤੇ ਮੈਂ ਇਹ ਆਸ ਵੀ ਕਰੂੰਗਾ ਯੂਥ ਕਾਂਗਰਸ ਤੋਂ ਵੱਡੀ ਕਾਂਗਰਸ ਤੋਂ ਕਿ ਉਹ ਮੇਰੀ ਚਿੱਠੀ ਦਾ ਜਵਾਬ ਫੇਰ ਮੈਨੂੰ ਦੇਣਗੇ ਕਿਉਂਕਿ ਇਸ ਆਪ ਜਿਹੜੀ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਬੜੀ ਵਧੀਆ ਸ਼ੁਰੂਆਤ ਹੈ ਜੇ ਇਹ ਲਿਖਣ ਦਾ ਮਾਦਾ ਰੱਖਦੇ ਨੇ ਤਾਂ ਸੁਣਨ ਦਾ ਵੀ ਮੈਨੂੰ ਮੈਂ ਆਸ ਕਰਦਾ ਕਿ ਇਹ ਸੁਣਨ ਦਾ ਵੀ ਮਾਦਾ ਰੱਖਦੇ ਹੋਣਗੇ ਤੇ ਆਪਾਂ ਹੁਣ ਇਸ ਚਿੱਠੀ ਦੇ ਰਾਹੀਂ ਇਹਨਾਂ ਦੀ ਅੱਖਾਂ ਖੋਲਣ ਦੀ ਕੋਸ਼ਿਸ਼ ਕਰੂੰਗਾ ਜੇ ਉਹ ਮੇਰੀ ਚਿੱਠੀ ਜੇ ਪੜ ਲੈਣਗੇ ਤਾਂ ਕਾਂਗਰਸ ਦੇ ਵਿੱਚ ਕਈ ਸੁਧਾਰ ਹੋ ਜਾਣਗੇ ਤੇ ਕਈ ਗੱਲਾਂ ਇਹਦੀਆਂ ਹੋ ਜਾਣਗੀਆਂ ਕਿ ਕਾਂਗਰਸ ਮੁੜ ਡਿਸਪਲਾਈਨਡ ਹੋ ਜੂਗੀ ਮੁੜ ਲਈ ਤੇ ਖੜ ਜੂਗੀ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਜੇ ਪੰਜਾਬ ਸਾਥ ਦੇ ਰਿਹਾ ਤਾਂ ਉਹ ਸੱਚਾਈ ਤੇ ਦੇ ਰਿਹਾ ਹੈ ਉਹ ਇਮਾਨਦਾਰੀ ਤੇ ਦੇ ਰਿਹਾ ਹੈ ਉਹ ਜਦੋਂ ਆਪਾਂ ਮਾਫੀਆ ਮੁਕਤ ਪੰਜਾਬ ਦੀ ਗੱਲ ਕਰਦੇ ਸੀ ਉਹਦੇ ਤੇ ਦੇ ਰਿਹਾ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਆਪਣੇ ਆਪਣੀ ਯੂਨੀਅਨ ਮਿਨਿਸਟਰੀ ਛੱਡੀ ਪੀਸੀਸੀ ਦੀ ਪ੍ਰਧਾਨਗੀ ਛੱਡੀ ਕਈ ਉਹਦਿਆਂ ਨੂੰ ਲੱਤਾਂ ਮਾਰੀਆਂ ਕਿਉਂ ਪੰਜਾਬ ਵਾਸਤੇ ਅੰਦੀ ਝੋਲੀ ਫੜਾਈ ਪੰਜਾਬ ਵਾਸਤੇ ਤੇ ਮੈਂ ਆਸ ਕਰਦਾ ਮੈਂ ਆਸ ਕਰਦਾ ਇਹ ਤੁਹਾਨੂੰ ਯੂਥ ਕਾਂਗਰਸ ਵਾਲਿਓ ਤੁਹਾਡੇ ਤੋਂ ਆਸ ਕਰਦਾ ਕਿ ਤੁਸੀਂ ਵੱਡੀ ਕਾਂਗਰਸ ਨੂੰ ਸ਼ੀਸ਼ਾ ਦਿਖਾਓਗੇ ਧੰਨਵਾਦ